ਫਤਿਹ ਸਿੰਘ ਜੀ, ਕੀ ਹਾਲ ਚਾਲ ਨੇ ਅੱਜ?
ਠੀਕ ਆ।
ਕਹਿਤਾ ਹੀ ਹੈ ਤਰੀਕਾ।
ਕੀ?
ਕਹਿੰਦਾ ਰੋਟੀ ਨਹੀਂ ਖਾ ਰਿਹਾ ਫਤਿਹ ਭਾਈ ਅੱਜ।
ਖਾ ਲਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਠੀਕ ਹੋਵੋਗੇ। ਗਾਇਸ, ਅੱਜ ਦੇਖੋ ਸ਼ਾਮ ਦਾ ਟਾਈਮ ਹੈਗਾ ਤੇ ਫਤਿਹ ਸਾਡਾ ਰੋਟੀ ਨਹੀਂ ਖਾ ਰਿਹਾ ਸੀਗਾ। ਇਹਨੂੰ ਪਰੌਂਠੇ ਬਣਾ ਕੇ ਦਿੱਤੇ ਨੇ ਖਾਸ ਇਹਦੀ ਫਰਮਾਇਸ਼ ਤੇ। ਆਹ ਦੇਖੋ, ਤੇ ਹੁਣ ਦੇਸੀ ਘਿਓ ਦੇ ਪਰੌਂਠੇ ਨੇ ਤੇ ਹੁਣ ਇਹਦੀ ਡਿਮਾਂਡ ਹੋ ਰਹੀ ਹੈ ਕਿ ਕਹਿੰਦਾ ਮੈਨੂੰ ਦਾਲ ਲਿਆ ਕੇ ਦਿਓ।
ਦੇਸੀ ਘਿਓ ਦੇ।
ਜੇ ਇਹਨੂੰ ਦਾਲ ਲਿਆ ਆਂਦੇ ਫਿਰ ਇਹ ਕਹਿੰਦਾ ਮੈਨੂੰ ਪਰੌਂਠੇ ਲਿਆ ਕੇ ਦਿਓ। ਹਮੇਸ਼ਾ ਉਲਟੇ ਚੱਲਦਾ ਵਾ ਇਹ। ਆ ਕੀ ਖਾ ਰਿਹਾ?
ਖਾਂਦਾ ਪੀਂਦਾ ਐਸਾ ਵੈਸਾ ਹੀ ਆ ਇਹ।
ਪਤਾਸਾ ਖਾ ਰਿਹਾ? ਪਤਾਸੇ ਕਿੱਥੋਂ ਲਿਆਂਦੇ ਨੇ?
ਗੁਰਲੀਨ ਗੁਰਦੁਆਰੇ ਗਈ ਸੀ ਮੱਥਾ ਟੇਕਣ।
ਅੱਛਾ, ਦੇਖੋ ਕੁੜੀ ਗੁਰਦੁਆਰੇ ਜਾ ਕੇ ਇਹਦੇ ਵਾਸਤੇ ਭੋਗ ਲਿਆ ਕੇ ਦਿੰਦੀ ਹੈਗੀ, ਇਹ ਨਹੀਂ ਮੁੰਡਾ ਜਾਂਦਾ ਸਾਡਾ ਗੁਰਦੁਆਰੇ।
ਹਾਂ, ਸਾਰੇ ਟੱਬਰ ਨੂੰ ਵੰਡਦੀ ਆ ਉਹ। ਤੁਹਾਡੇ ਵਾਸਤੇ ਵੀ ਰੱਖਿਆ ਹੋਊਗਾ ਨਾ, ਭੁੱਲ ਗਏ ਉਹਦੇ ਨੂੰ।
ਦੇਖ ਲਓ। ਹਾਂ, ਹੁਣ ਪਤਾ ਨਹੀਂ ਬਾਹਰ ਕੀ ਕਰਦੀ ਫਿਰਦੀ ਹੈਗੀ, ਬਾਹਰ ਗਈ ਹੋਈ ਹੈਗੀ। ਕੀ ਕਰਦੀ ਫਿਰਦੀ ਹੈਗੀ?
ਪਤਾ ਨਹੀਂ ਕੀ ਕਰ ਰਹੀ ਹੈ, ਸਬਜ਼ੀ ਨਾ ਫਿਰ।
ਉਹ ਆ ਗਈ।
ਇੱਕ ਚੀਜ਼ ਦਿਖਾਵਾਂ?
ਕੀ ਚੱਕੀ ਹੁੰਦੀ ਹੈ ਇਹ?
ਆ ਦੇਖੋ।
ਹਾਂ, ਇਹ ਕੀ ਹੈ ਬੱਚੇ?
ਸਤਰੀਆਂ।
ਛਤਰੀਆਂ।
ਸਾਤਰੀਆਂ ਨਹੀਂ, ਇਹ ਹੁੰਦੇ ਨੇ ਖੁੰਬਾਂ।
ਖੁੰਬਾਂ ਨਹੀਂ ਹੈਗੀਆਂ।
ਹੈਗੀਆਂ ਖੁੰਬਾਂ ਹੀ ਨੇਗੇ, ਉਹਦਾ ਵੱਡਾ ਵਰਜਨ ਆ ਇਹ।
ਨਹੀਂ ਨਹੀਂ, ਸਤਰੀਆਂ ਨੇ ਇਹ।
ਆ ਦੇਖੋ,
ਦੇਖੋ ਗਾਇਸ, ਕੀ ਲੈ ਕੇ ਆਈ ਹੈਗੀ ਇਹ ਕੁੜੀ ਸਾਡੀ।
ਫੜ ਕੇ ਦੇਖੋ। ਕਿੱਥੋਂ?
ਨਾ ਭਾਈ, ਮੈਂ ਖਾਣਾ ਪੀਣਾ ਵੀ ਹੈਗਾ, ਆਪਾਂ ਨਹੀਂ ਫੜਦੇ।
ਕਿੱਥੋਂ?
ਵੱਡੀਆਂ ਵੱਡੀਆਂ ਚੱਕ ਫੇਰਦੀ ਹੈਗੀ। ਕਿੱਥੋਂ ਇਹ ਲਿਆਂਦੇ, ਕਿੱਥੋਂ ਨੇ ਗਿਆ?
ਠੀਕ ਆ।
ਇਹ ਮੈਂ ਸੁਖਮਨ ਨਾਨਕੇ ਤੇ ਗਈ ਸੀ, ਉੱਥੋਂ ਲਈ ਆ।
ਲੈ, ਇਹ ਵਧੀਆ ਸੋਹਣਾ।
ਪਹਿਲਾਂ ਮਹਾ ਆਪਾਂ ਨਾ ਜਦੋਂ ਉਹ ਹੁੰਦਾ ਸੀਗਾ, ਆਪਣੇ ਵੀ ਜਿਵੇਂ ਰੂੜੀਆਂ ਰਾੜੀਆਂ ਤੇ ਨਾ ਇਹ ਜ਼ਿਆਦਾ ਲੱਗਦੇ ਹੁੰਦੇ ਨੇ ਇਹੋ ਜਿਹੀ ਜਗ੍ਹਾ ਜੀਆਂ ਤੇ। ਪਹਿਲਾਂ ਆਪਾਂ ਵੀ ਤੋੜਦੇ ਹੁੰਦੇ ਤੇ ਹਾਏ ਕਿੰਨੀ ਸੋਹਣੀ ਸੱਤਰੀ ਖੜੀ ਸੱਤਰੀ, ਮੀਂਹਾਂ ਜਿਹੀਆਂ 'ਚ ਜ਼ਿਆਦਾ ਲੱਗਦੀਆਂ ਹੁੰਦੀਆਂ ਨੇਗੀਆਂ ਇਹ।
ਪਾਥੀਆਂ ਹੀ ਤੇ ਹੁੰਦੇ ਹੁੰਦੇ, ਜੋ ਪਾਥੇ ਨਹੀਂ ਹੁੰਦੇ ਜਿਹੜੀਆਂ, ਉਹਨਾਂ ਦੇ ਵਿੱਚੋਂ ਹੀ ਹੁੰਦੀਆਂ ਸੀਗੀਆਂ।
ਮੈਂ ਤੁਹਾਨੂੰ ਦੱਸਿਆ ਨੇ ਵੀ ਰੂੜੀਆਂ ਜਿਹੀਆਂ ਤੇ ਹੁੰਦੀਆਂ ਹੁੰਦੀਆਂ ਨੇ ਇਹ।
ਇਹ ਕਿੱਥੇ ਲੱਗੀਆਂ ਸੀ ਅਗਲੀਆਂ?
ਅਸੀਂ ਵੀ ਤੋੜਦੇ ਹੁੰਦੇ ਸੀ, ਛੋਟੇ ਛੋਟੇ ਜਿਹੀਆਂ ਹੁੰਦੀਆਂ ਤੀਗੀਆਂ।
ਇਹ ਕਿਸੇ ਦੇ ਘਰੇ ਲੱਗੇ ਹੋਏ ਸੀ।
ਅੱਛਾ,
ਸਾਡੇ ਵੀ ਲੜਾਈ ਪੈ ਜਾਂਦੀ ਸੀ, ਉਹ ਕਹਿੰਦਾ ਮੈਂ ਤੋੜੂ, ਉਹ ਕਹਿੰਦਾ ਮੈਂ ਐਂ।
ਸੱਪ ਹੁੰਦੇ ਨੇ ਇਹਨਾਂ ਥੱਲੇ, ਕਹਿੰਦੇ ਜਿੱਥੇ ਲੱਗੀ ਹੁੰਦੀ ਉੱਥੇ ਸੱਪ ਜ਼ਰੂਰ ਹੁੰਦਾ ਵਾ।
ਅੱਛਾ ਜੀ, ਆਹ ਤਾਂ ਮੈਂ ਪਹਿਲੀ ਵਾਰ ਸੁਣਿਆ।
ਕਹਿੰਦੇ ਨੇ
ਜੜ੍ਹਾਂ 'ਚ ਲੱਗਦੀਆਂ ਹੁੰਦੀਆਂ ਹੋਣਗੀਆਂ ਖੁੰਬਾਂ, ਐ ਹੋਊਗਾ ਨਾ।
ਵਧੀਆ। ਉਹ ਬਾਂਸ ਵਰਗੀ ਲੱਕੜ ਆ ਗਈ, ਦੇਖ ਲਓ ਹੇਠੋਂ ਸਖਤ ਆ। ਦਿਖਾਈ ਇੱਕ ਬਣਾਈ, ਦੇਖੋ।
ਦੇਖੀ ਦੇਖੀ ਕਿੰਨੀ ਸੋਹਣੀ ਲੱਗਦੀ ਹੈ। ਲਾਤੀਆਂ ਸੀ ਤਾਂ ਉਦੋਂ ਛੋਟੀ ਉਦੋਂ ਛੋਟੀ।
ਤਾਂ ਨਹੀਂ ਹੁੰਦੇ।
ਚਲੋ ਗਾਇਸ, ਹੁਣ ਇਹਨਾਂ ਨੂੰ ਰੋਟੀ ਰੋਟੀ ਖਵਾ ਰਹੇ ਹੈਗੇ ਹੈਨਾ।
ਇਹ ਜਾਣਗੇ। ਕਰਨੀ ਕਰੇ ਮੰਮਾ ਮੈਂ ਖੁੰਬਾ ਲਿਆਈ, ਮੈਂ ਇਹਦੀ ਸਬਜ਼ੀ ਖਾਊਂਗੀ, ਖੁੰਬਾ ਲਿਆਈ। ਮੈਂ ਖੁੰਬਾ ਨਹੀਂ ਹੈ, ਸਤਰੀ ਹੈਗੀ।
ਇਹਦੀ ਨਹੀਂ ਬਣਦੀ ਹੁੰਦੀ ਜੀ ਸਬਜ਼ੀ।
ਮਸ਼ਰੂਮ ਆ।
ਮਸ਼ਰੂਮ।
ਮਸ਼ਰੂਮ, ਮਸ਼ਹੂਰ ਮਸ਼ਰੂਮ ਉਹ ਵਾਲੇ ਨੇ ਇਹ।
ਹੂੰ। ਇਹਨੂੰ ਇਹ ਕਹਿੰਦੀ ਮੈਂ ਖਾਣੀ ਹੈਗੀ, ਹੁਣ ਇਹਨੂੰ ਲਿਆ ਕੇ ਖਵਾਵਾਂਗੇ ਆਪਾਂ ਬਣਾ ਕੇ।
ਜੇ ਇਹਦੀ ਸਬਜ਼ੀ ਬਣਾ ਵੀ ਲਵੇ ਫੇਰ ਕੀ ਹੋ ਜਾਂਦਾ ਗਾ ਜੀ?
ਨਹੀਂ, ਮੈਂ ਤਾਂ ਨਹੀਂ ਕਹਿੰਦੀ ਵੀ ਇਹਦੀ ਸਬਜ਼ੀ ਬਣਦੀ ਹੋਈ, ਤਾਂ ਪੱਤੇ ਜਿਹੇ ਨੇ ਯਾਰ, ਦੇਖੋ ਤਾਂ ਸਹੀ ਇਹਦੇ ਨੀਚੇ।
ਇਹ ਝੜ ਜਾਣਗੇ, ਝੜ ਜਾਣਗੇ।
ਆ ਦੇ ਆ ਦੇਖੀ ਇਹਦੇ ਹੇਠਾਂ ਲੇਅਰ ਕਿਵੇਂ ਨਹੀਂ ਹੈ।
ਇਹ ਜੇ ਆਪਾਂ ਇਹ ਤੇ ਜ਼ੋਰ ਦੀ ਮਾਰਾਂਗੇ, ਝੜ ਜਾਣਗੇ ਮੰਮਾ।
ਹੂੰ
ਹਾਂ, ਇਹ ਤਾਂ ਝੜ ਜਾਣਗੀਆਂ, ਐਂ ਕਰੇ ਤਾਂ ਐਂ ਕੱਲਾ ਕੱਲਾ ਹੋ ਜਾਊਗਾ, ਗੱਲੀ ਦਾ ਦਿਲ ਘਟ ਜਾਊਗਾ ਜੇ ਟੁੱਟ ਗਈ।
ਅੱਛਾ।
ਚਲੋ ਚੱਕੋ ਦੋ ਹੀ ਡੇਢ ਰਹਿ ਗਿਆ ਹੁਣ ਤਾਂ, ਅੱਧਾ ਰਹਿ ਗਿਆ।
ਖਵਾ ਦੋ। ਮੇਰਾ ਪਤਾ ਜਮੀ ਰੋਟੀ ਰੋਟੀ ਨਹੀਂ ਖਾਂਦਾ ਗਾਇਸ। ਸਾਨੂੰ ਦੱਸੋ ਵੀ ਇਹਨੂੰ ਰੋਟੀ ਰੋਟੀ ਅਸੀਂ ਕਿਵੇਂ ਖਵਾਇਆ ਕਰੀਏ, ਇਹ ਜਮੀ ਨਹੀਂ ਖਾਂਦਾ ਹੈਗਾ।
ਆ ਫਿਰ ਆ ਮਿਲੂਗਾ ਪਨੀਰ ਭੁਜੀਆ, ਬਹੁਤ ਟੇਸਟੀ ਹੈਗਾ। ਇੱਕ ਦਿਨ ਖਾਧਾ ਸੀਗਾ, ਉਦੋਂ ਮੈਂ ਇਹਦੇ ਵਿੱਚ ਦੇਖਿਆ, ਟੇਸਟ ਦੇਖਿਆ ਇਹਦਾ, ਇਹਦਾ ਟੇਸਟ ਆਉਂਦਾ ਸੇਮੀਆਂ ਵਰਗਾ, ਕੁਝ ਪਨੀਰ ਦਾ ਟੇਸਟ, ਕੁਝ ਸੇਮੀਆਂ ਦਾ ਟੇਸਟ, ਮਿੱਠਾ
ਅੱਛਾ,
ਲਿਖਿਆ ਵੀ ਹੋਇਆ ਇਹਦੇ ਉੱਪਰ।
ਮਿੱਠਾ ਜਿਹਾ ਹੁੰਦਾ ਗਾ। ਉਹਦਾ ਪਨੀਰ ਲਿਖਿਆ ਹੋਇਆ, ਪਰ ਪਨੀਰ ਦਾ ਘੱਟ ਸੇਮੀਆਂ ਦਾ ਵੱਧ ਹੁੰਦਾ ਗਾ।
ਇਹਦੇ
ਫਤਿਹ ਚੱਕ ਦੇ ਫੱਟੇ।
ਪਹਿਲਾਂ ਖਾ ਨਾ ਕਰ, ਖੋਲ ਨਾ, ਪਹਿਲਾਂ ਆਪੇ ਖਾਣ ਦੇ।
ਡੈਡ, ਖੁੱਲਿਆ ਹੋਇਆ, ਦੂਜਾ ਖੁੱਲਿਆ ਹੋਇਆ, ਦੂਜਾ ਖੁੱਲਿਆ ਹੋਇਆ।
ਇਹਨੇ ਖੋਲਿਆ
ਉਹ ਗਲਤੀ ਨਾਲ ਕੱਟ ਦੇ ਸਮੇਂ ਖੁੱਲ ਗਿਆ ਸੀ।
ਅੱਛਾ, ਮੈਂ ਤਾਂ ਟੇਸਟ ਦੇਖਿਆ ਹੋਊਗਾ।
ਨਾ, ਸੱਚੀ ਗੱਲ ਨਹੀਂ, ਇੱਕ ਪਕੌੜੀ ਖਾਧੀ ਸੀ ਜਮੀ।
ਅੱਛਾ,
ਆਏ ਚੇਪੀ ਲਾਈ ਸੀ।
ਚੇਪੀ।
ਚਿੱਪੀ ਲਾਤੀ ਹੈ।
ਹਾਂ।
ਦੇਖੀ ਸ਼ਰਾਰਤ ਦਾ ਦੇਖ, ਉੱਪਰ ਚੇਪੀ ਲਾਈ ਹੈਗੀ, ਕਹਿੰਦੇ ਖੁੱਲਿਆ ਹੋਇਆ ਖੁੱਲਿਆ ਹੋਇਆ।
ਹਾਏ, ਆ ਦੇਖ ਲੈ ਗਲੀ ਖਾਦਾ ਉਹ ਬੱਕਾ।
ਆ ਨਹੀਂ ਖਾਦਾ ਉਹ ਜਦ ਮੈਂ ਕਰਦ ਨਾਲ ਖੋਲ ਰਹੀ ਸੀ, ਉਦੋਂ ਮੇਰੇ ਤੋਂ ਗਲਤੀ ਨਾਲ ਜ਼ਿਆਦਾ ਅੱਗੇ ਲੰਘ ਗਿਆ।
ਕਾਹਨੂੰ ਨਹੀਂ ਖਾਦਾ
ਚਲ ਉਧਰ ਰੌਕਸੀ ਦੇਖੀ
ਝੂਠੀ।
ਫਿਰ ਖਾ ਗਈ।
ਗਲੀ, ਰੌਕਸੀ ਦੇਖੀ।
ਆ ਉੱਪਰ ਟੇਪ ਹੀ ਲਾਤੀ ਫਿਰ,
ਮੈਂ ਖਾਦਾ ਨਹੀਂ, ਇੱਕ ਇੱਕ ਪਕੌੜੀ ਖਾਧੀ ਸੀ ਸੱਚੀ।
ਟੇਪ ਹੀ ਲਾਈ ਆ ਉੱਪਰ।
ਉਹ ਚੱਕ
ਗਾਇਸ, ਦੇਖੋ ਕੀ ਹਾਲ ਕੀਤਾ ਰੋਟੀ ਦਾ ਇਹਨੇ।
ਦੇਖ ਲੈ ਕਿਵੇਂ ਕਰਕੇ ਗਈ,
ਜਦੋਂ ਅਸੀਂ ਹੁੰਦੇ ਸੀਗੇ ਨਾ, ਜਦੋਂ ਮਾਤੇ ਅਸੀਂ ਫਤਿਹ ਏਡੇ ਏਡੇ ਹੁੰਦੇ ਸੀਗੇ, ਉਦੋਂ ਰੋਟੀ ਕਿਵੇਂ ਖਾਂਦੇ ਹੁੰਦੇ ਪਤਾ?
ਕਿਵੇਂ
ਚੁੱਲ੍ਹੇ ਤੇ ਬਣਦੀ ਹੁੰਦੀ ਰੋਟੀ, ਤਵਾ ਚੁੱਲ੍ਹੇ ਬੈਠੇ ਹੁੰਦੇ ਸੀਗੇ,
ਤਵਾ ਤੇ ਬੈਠਾ ਹੁੰਦਾ ਸੀ।
ਤਵਾ ਚੁੱਲ੍ਹੇ ਤੇ ਪਿਆ ਹੁੰਦਾ ਵੀ ਬੈਠੇ ਹੁੰਦੇ ਸੀ ਚੁੱਲ੍ਹੇ ਆਲੇ ਦੁਆਲੇ, ਐਂ ਕਹਿ ਰਿਹਾ ਮੈਂ।
ਹਾਂ ਹਾਂ
ਤੇ ਰੋਟੀ ਬਣਦੀ ਨਾਲ ਨਾਲ ਉੱਥੇ ਬੈਠੇ ਹੁੰਦੇ, ਤੇ ਦਾਲ ਦਹੀਂ ਆਪਣਾ ਜੋ ਵੀ ਹੁੰਦਾ ਸੀ, ਮੱਖਣ ਮੁੱਖਣ ਜੋ ਵੀ ਪਾਇਆ ਹੁੰਦਾ ਪਲੇਟ 'ਚ, ਥਾਲ ਲੈ ਕੇ ਉੱਥੇ ਮੂਹਰੇ ਬਹਿ ਜਾਂਦੇ ਵੀ ਛੇਤੀ ਉੱਪਰੋਂ ਤਵੇ ਤੋਂ ਲਹੂਗਾ, ਛੇਤੀ ਅਸੀਂ ਖਾਵਾਂਗੇ।
ਹਾਂ, ਵੈਸੇ ਆਪਾਂ ਨਾ ਚੁੱਲ੍ਹੇ ਤੇ ਬਹਿ ਕੇ ਰੋਟੀ ਖਾਂਦੇ ਹੁੰਦੇ ਸੀ ਅਸੀਂ ਵੀ ਛੋਟੇ ਹੁੰਦੇ।
ਐਂ ਰੋਟੀ ਖਾਂਦੇ ਹੁੰਦੇ ਸੀਗੇ। ਹੁਣ ਵਾਲਿਆਂ ਨੂੰ ਪਾ ਕੇ ਲਿਆ ਕੇ ਪਰੋਸ ਕੇ ਬੈੱਡਾਂ ਦੇ ਧਰਿਆ ਹੁੰਦਾਗਾ, ਤਾਂ ਵੀ ਰੋਟੀ ਨਖਰੇ ਨਖਰੇ ਕਰ ਕਰਕੇ ਖਾਣਗੇ।
ਹਾਂ, ਅੱਗੇ ਆਪ ਚੱਕ ਕੇ ਖਾਣੀ ਪੈਂਦੀ ਸੀਗੀ।
ਉਦੋਂ ਆਪ ਸਾਰਾ ਕੁਝ ਪਾ ਕੇ ਥਾਲ 'ਚ ਵੀ ਉੱਥੇ ਪਿਆ ਫਲਾਣਾ ਮੁੰਡੇ ਚੱਕ ਲਾ, ਜਾ ਕੇ ਫਿਰ ਚੁੱਲ੍ਹੇ ਮੂਹਰੇ ਬਹਿੰਦੇ, ਫਿਰ ਛੇਤੀ ਵੇਟ ਹੁੰਦੀ ਵੀ ਕਦੋਂ ਲਹੂ ਕਦੋਂ ਖਾਵਾਂ, ਫਿਰ ਗਰਮ ਗਰਮ ਹੱਥ ਮੱਚੀ ਜਾਂਦੇ ਉਹਨਾਂ ਨਾਲ।
ਨਾ ਖਾਂਦੇ ਵੀ ਖੁੱਲੀ ਸੀ ਰੋਟੀ।
ਹਾਂ
ਪਰ ਅਸੀਂ, ਮੈਂ ਪਤਾ ਕੀ ਕਰਦੇ ਹੁੰਦੇ, ਮੈਂ ਸਬਜ਼ੀ ਨਹੀਂ ਖਾਂਦੀ ਹੁੰਦੀ ਸੀ। ਮੈਨੂੰ ਵੀ ਪਤਾ ਉਹਰੀਆਂ ਵਾਂਗੂ ਆਦਤ ਸੀ ਗੱਠੇ ਲਸਣ ਖਾਣ ਨਾ ਖਾਣ ਦੀ।
ਨਾ ਖਾਣ ਦੀ ਬਸ ਫਿਰ ਤੇਰੇ 'ਚ ਹੀ ਗਏ ਨੇ।
ਮੈਂ ਆਪਦਾ ਰਾਜ ਦੱਸਿਆ ਨਹੀਂ ਸੀਗਾ, ਮੈਂ ਕਹੂੰਗਾ ਵੀ ਤੇਰੇ ਤੇ ਗਹਿਣੇ ਗੰਦੀਆਂ ਆਦਤਾਂ ਤੇਰੇ ਤੇ ਨੇ ਸਾਰੀਆਂ।
ਅੱਜ ਐਕਸਪਲੋਜ਼ ਕਰਦਾ ਇਹਨੇ ਆਪਣਾ ਰਾਜ।
ਮੈਂ ਵੀ ਇੱਕ ਮੈਂ ਵੀ ਪਤਾ ਇੱਕ ਨੇ ਕਰਦੀ ਹੁੰਦੀ ਤੇ ਐ ਮਾੜੀ ਮਾੜੀ ਲਾ ਕੇ ਵੀ ਇਹਦੇ ਵਿੱਚ ਕੋਈ ਨਿਕਲਣਾ ਆਵੇ, ਗੱਠਾ ਨਾ ਨਿਕਲੇ, ਬਸ ਰੋਟੀ ਦਾਲ ਨਹੀਂ ਖਾਂਦੇ ਹੁੰਦੇ
ਸਾਨੂੰ ਕਹਿੰਦੇ ਰਹਿਣੇ ਹੋ।
ਦੇਖ ਲਾ ਤੁਹਾਡੇ ਇਹਦੇ ਦੀ ਗਿਆ ਇਹਦਾ ਇਹ ਮੁੰਡਾ ਦਾ।
ਸੀਗੇ। ਪਰ ਮੰਮੀ ਮੈਨੂੰ ਲੁਕੋ ਕੇ ਦਿੰਦੇ ਹੁੰਦੇ ਤੇ ਐਕਣ ਘੂਰ ਘੂਰ ਖਾ ਲੈ, ਇਹ ਕਿ ਦੰਦੀਆਂ ਵੱਢਦਾ ਤੁਹਾਡੇ, ਇਹ ਕਿ ਦੰਦੀਆਂ ਵੱਢਦਾ।
ਬੋਲੀ ਨਾ।
ਫਿਰ ਮੈਂ ਮੱਕੀ ਦੀ ਰੋਟੀ ਵੀ ਨਹੀਂ ਖਾਂਦੀ ਹੁੰਦੀ ਸੀ, ਕਣਕ ਦੀ ਖਾਂਦੇ ਹੁੰਦੇ ਸੀ। ਜੇ ਅਸੀਂ ਮੱਕੀ ਦੀ ਲਾ ਲੈਂਦੇ ਸੀ ਨਾ, ਫਿਰ ਅਸੀਂ ਆਪਣੇ ਤਾਏ ਕੇ ਬਟਾ ਕੇ ਲਿਆਉਂਦੇ ਵੀ ਤੁਹਾਨੂੰ ਮੱਕੀ ਦੀ ਰੋਟੀ ਦੇ ਦਿੰਦੇ ਹਾਂ, ਅਸੀਂ ਕਣਕ ਦੀ ਦੇ ਦਿਓ ਸਾਨੂੰ ਰੋਟੀ।
ਪੁੱਠੇ ਕੰਮ।
ਉਹ ਕਹਿੰਦੇ ਇੱਕ ਨਹੀਂ ਲੈ ਜਾਓ। ਅਸੀਂ ਇੱਧਰ ਉੱਧਰ ਹੀ ਵਟਾਉਂਦੇ ਫਿਰੀ ਜਾਂਦੇ। ਇਹੋ ਜਿਹੇ ਹੁੰਦੇ ਸਾਰੇ, ਇਹੋ ਜਿਹੇ ਹੁੰਦੇ ਤਾਏ ਚਾਚਾ ਦੇ ਜਵਾਕ ਵੀ ਸਾਰੇ ਇੱਕ ਨਹੀਂ ਕਰਦੇ ਸੀਗੇ ਅਸੀਂ। ਦੇਖ ਕੇ ਲੈ ਹੁਣ ਮੈਨੂੰ ਐਂ ਬਦਨਾਮ ਕਰਿਆ ਕਰਨਗੇ ਵੀ ਤੇਰੇ ਤੇ ਗਏ, ਤੇਰੇ ਤੇ ਗਏ ਨੇ। ਮੈਂ ਦੱਸ ਕੇ ਬਸ ਆਈ ਤੁਹਾਨੂੰ।
ਗਾਇਸ, ਦੇਖੋ, ਰੌਕਸੀ ਬਾਹਰ ਬੈਠੀ ਇੰਤਜ਼ਾਰ ਕਰ ਰਹੀ ਹੈ ਵੀ ਕਦੋਂ ਅੰਦਰ ਬਾੜਨਗੇ ਮੈਨੂੰ। ਰੌਕਸੀ, ਰੌਕਸੀ, ਸੁਣੀ ਰਹੀ ਗੱਲ, ਸ਼ਰਮਾਂਦੀ ਹੈ ਕੈਮਰੇ ਚ ਆਉਣ ਤੋਂ। ਰੌਕਸੀ ਵਾਲ ਚੀਜੀ ਚੀਜੀ ਕਹਿੰਦੀ, ਚੀਜੀ ਦੇਖ ਲੈਂਦੀ ਆ।
ਆਪ ਤਾਂ ਤੂੰ ਮਸ਼ਰੂਮ ਚੱਕੀ ਫਿਰਦੀ ਹੈਗੀ।
ਫੰਗਾ।
ਇਹ ਨੀਚੇ ਕੋਈ ਜੁੜਾ ਨਹੀਂ ਹੈਗੀਆਂ, ਹਨਾ?
ਐਵੇਂ ਹੁੰਦੀ ਹੈ, ਦੇਖ ਲਾ।
ਸਿੰਪਲ ਜਿਹਾ। ਪਤਾ ਨਹੀਂ ਉੱਗਦਾ ਕਿਵੇਂ ਹੋਊਗਾ ਇਹ। ਪਤਲਾ ਜਿਹਾ।
ਹਨੇਰਾ ਪਿਆ ਗਾਇਸ, ਸ਼ਾਮ ਦਾ ਟਾਈਮ ਹੋ ਰਿਹਾ ਕਿਉਂਕਿ।
ਚੰਦ ਦਿਖਾਓ ਡੈਡ, ਕਿੰਨਾ ਕਿਊਟ ਆ।
ਅੱਛਾ ਚਲ ਆ ਜਾ। ਲਓ ਜੀ ਗਾਇਸ, ਆਪਾਂ ਤਾਂ ਆਪਣਾ ਖਾ ਪੀ ਲਿਆ ਹੈਗਾ, ਬਸ ਹੁਣ ਇੱਕ ਪ੍ਰੋਟੀਨ ਦੀ ਕਮੀ ਰਹਿ ਗਈ ਜੀ। ਇੱਕ ਪ੍ਰੋਟੀਨ ਲਿਆ ਦਿਓ ਮੈਨੂੰ ਚੰਗਾ।
ਹੁਣ ਸਾਰਾ ਕੁਝ ਮੈਂ ਹੀ ਕਰੀ ਜਾਣਾ।
ਕਿਰਪਾ ਕਰਕੇ ਬੇਨਤੀ ਕੀਤੀ ਜਾਂਦੀ ਹੈ ਕਿ ਭਾਈ ਮੁੰਡਾ ਜਿਹੜਾ ਬਾਹਰੋਂ ਡਿਊਟੀ ਕਰਕੇ ਆਇਆ ਹੈਗਾ, ਉਹਨੂੰ ਪ੍ਰੋਟੀਨ ਲਿਆ ਦਿਓ। ਉਹ ਬੈੱਡਾਂ ਤੇ ਪਿਆ ਹੈਗਾ ਥੱਕਿਆ ਹਾਰਿਆ, ਸਾਰੀ ਦਿਹਾੜੀ ਦਾ ਉਹ ਡਿਊਟੀ ਕਰਕੇ ਥੱਕ ਚੁੱਕਿਆ ਹੈਗਾ।
ਜਮੇ ਨਹੀਂ ਮਿਲਦਾ ਪ੍ਰੋਟੀਨ ਪ੍ਰੋਟੀਨ।
ਜਿਹੜੀ ਬੀਬੀ ਘਰੇ ਸਾਰੀ ਦਿਹਾੜੀ ਬੈਠੀ,
ਹਾਂ, ਸਾਰਾ ਦਿਨ ਮੰਜੇ ਹੀ ਤੋੜਦੀ ਆ, ਮੈਨੂੰ ਤਾਂ ਹੀ ਕਹੀ ਜਾਂਦਾ ਅੰਦਰ ਵੀ ਸਾਰਾ ਦਿਨ ਤੂੰ ਮੰਜੇ ਹੀ ਤੋੜਦੀ ਆ।
ਦੇਖੀ ਮੈਂ ਕੁਛ ਕਿਹਾ ਵੀ ਨਹੀਂ ਸੀਗਾ, ਪਹਿਲਾਂ ਹੀ ਬੋਲ ਪਈ। ਮੈਂ ਕਹਿ ਰਿਹਾ ਸੀਗਾ, ਮੈਂ ਐਂ ਕਹਿ ਰਿਹਾ ਸੀਗਾ ਵੀ ਜਿਹੜੀ ਬੀਬੀ ਸਾਰੀ ਦਿਹਾੜੀ ਘਰੇ ਘਰੇ ਬਹਿ ਕੇ ਕੰਮ ਕਾਰ ਕਰ ਰਹੀ ਹੈਗੀ, ਉਹ ਬੀਬੀ ਮਾੜਾ ਜਿਹਾ ਹੋਰ ਆਪਦੇ ਕੰਮਾਂ ਦੇ ਵਿੱਚੋਂ ਕੰਮ ਕੱਢ ਕੇ, ਟਾਈਮ ਕੱਢ ਕੇ ਮੇਰੇ ਵਾਸਤੇ ਪ੍ਰੋਟੀਨ ਬਣਾ ਲਿਆਵੇ,
ਮੈਂ ਦਿਖ ਰਿਹਾ ਸੀਗਾ। ਅੱਛਾ,
ਐਂ ਕਹਿ ਸੀ।
ਐਨੇ ਮਸਕੇ ਲਾਉਣ ਦੀ ਲੋੜ ਨਹੀਂ, ਦੁੱਧ ਥੋੜਾ ਪਾਇਆ ਪਿਆ, ਚੱਕ ਕੇ ਪ੍ਰੋਟੀਨ ਬਣਾ ਲਓ।
ਹਾਂ ਨਹੀਂ ਪਲੀਜ਼ ਕਿਰਪਾ।
ਨੋ ਕਿਰਪਾ,
ਤਹਾਹੇ ਮਾਮ, ਤਾਹੇ ਮਾਮ, ਤਹਾਹੇ ਮਾਮ।
ਨੋ ਮਾਈ ਮਾਨ, ਨੋ ਨੋ।
ਨਹੀਂ ਨਹੀਂ, ਭੱਜ ਕੇ ਸਿਆਣੀ ਸਿਆਣੀ ਵਹੁਟੀ ਬਣ ਜਾਏਗੀ ਫਿਰ ਤੂੰ।
ਚਲ ਚੰਗਾ, ਲਿਆ ਦੂ, ਰੋਜ਼ ਹੀ ਲਿਆਉਣੀ ਆ ਮੈਂ ਤਾਂ।
ਭੱਜ ਗਿਆ।
ਸਵੇਰੇ ਵੀ ਮੈਂ ਹੀ ਦਿੰਨੀ, ਆਥਣੇ ਵੀ ਮੈਂ ਹੀ ਦਿੰਨੀ ਆ।
ਮਸਕੇ ਮਸਕੇ ਲਾ ਲਾ ਕੇ ਠਾਲਣੀ ਪੈਂਦੀ ਹੈ ਕਿ ਜੇ ਇਹ ਬਿਨਾਂ ਮਸਕਿਆਂ ਤੋਂ ਇਹ ਨਹੀਂ ਚੱਲਦੀ ਹੈਗੀ।
ਫਸਟ ਲੇਅਰ।
ਹੈਂ?
ਲੇਅਰ।
ਲੇਅਰ ਬਣਾਉਣ
ਅੱਛਾ, ਇਧਰ ਆ ਪੀਜ਼ਾ ਬਣ ਰਿਹਾ ਸਾਡੇ ਫਤਿਹ ਦਾ, ਦੇਖੋ।
ਪੀਜ਼ੇ ਨੂੰ ਢਾਬਾ, ਪੀਜ਼ੇ ਨੂੰ ਢਾਬਾ ਖੋਲ ਕੇ, ਫਤਿਹ ਢਾਬਾ ਖੋਲ ਕੇ ਦੇਵਾਂਗੇ ਆਪਾਂ।
ਹੁਣ ਪੀ
ਪੀਜ਼ੇ ਨੇ ਢਾਬਾ ਖੋਲਿਆ, ਦੇਖ ਲਓ। ਦੇਖੋ ਫਤਿਹ ਦਾ ਬਰਗਰ ਦਿਖਾਈ। ਆ ਦੇਖੋ ਜੀ, ਲੇਅਰ ਲਾ ਲਾ ਕੇ ਉੱਪਰ ਸੌਸ ਲਾ ਲਈ, ਹੁਣ ਸੌਸ ਲਾਊ ਲੈ।
ਸੌਸ।
ਐ ਐ ਐ ਬਣਾ ਬਣਾ ਕੇ, ਐ ਚੋਜ ਕਰ ਕਰਕੇ ਖਾਂਦੇ ਨੇ ਕਿ ਸਿੱਧੇ ਤਰ੍ਹਾਂ ਨਹੀਂ ਇਹ ਖਾ ਸਕਦੇ ਹੈਗੇ।
ਰੁਕੋ ਰੁਕੋ।
ਰੁਕੋ, ਸਬਰ ਕਰੋ, ਕਹਿੰਦਾ ਰੁਕੋ ਜਰਾ, ਸਬਰ ਕਰੋ।
ਇਹ ਮੈਂ ਮੇਨ ਚੀਜ਼ ਰਹਿ ਗਈ।
ਅੱਛਾ ਪਕੌੜੀਆਂ ਆ ਰਹੀਆਂ, ਪਕੌੜੀਆਂ ਜੀ। ਚੱਲ ਬਣ ਗਿਆ ਇਹਦਾ ਬਰਗਰ, ਖਾ ਲਾ ਬਾਈ।
ਰੁਕੋ।
ਚਲੋ ਇਹਦਾ ਬਣਾ ਰਹੇ ਨੇ ਬਰਗਰ ਸਰਗਰ ਆਪਦੇ, ਤੇ ਮੈਂ ਆਪਣਾ ਪ੍ਰੋਟੀਨ ਹੁਣ ਰਹਿੰਦਾ ਕਿ ਮੇਰਾ ਪ੍ਰੋਟੀਨ ਲਿਆ ਰਹੀ ਹੈ ਕੁੜੀ, ਉੱਠ ਕੇ ਜਾਇਓ ਜੀ ਮਾੜਾ ਜਿਹਾ
ਹਜੇ ਵੀ ਰਹਿੰਦਾ।
ਲਿਆ ਦੇਣੀ ਆ, ਲਿਆ ਦੇਣੀ ਆ, ਜਾਨੀ ਆ ਬਸ।
ਘਰੇ। ਦੇਖਿਓ ਜੀ, ਐ ਭੁੱਖੀ ਲੱਗੀ ਔੜ ਕੇ ਆ ਰਿਹਾ ਪ੍ਰੋਟੀਨ ਦਾ।
ਤੇ ਕੋਈ ਹੁੰਦਾ ਨਹੀਂ ਤੈਨੂੰ ਦੇ ਕੇ ਹਟੀ ਖਾਣ ਪੀਣ ਨੂੰ, ਹਜੇ ਹੱਥ ਬਾਹਰ ਵੀ ਨਹੀਂ ਗੇੜਾ ਕੱਢ ਕੇ ਆਇਆ ਤੂੰ।
ਬੰਦਾ ਮੰਗ ਰਿਹਾ ਹੈਗਾ, ਤੂੰ ਲੈ ਆ ਯਾਰ ਉੱਠ ਕੇ, ਲੈ ਆ ਨਾ ਉੱਠ ਕੇ ਪਲੀਜ਼।
ਲੈ ਆਉਣੀ ਆ ਫਿਰ, ਮੈਂ ਤੈਨੂੰ ਕਹਿ ਦਿੱਤਾ ਵੀ ਲਿਆ ਦੇਣੀ ਆ।
ਬਹੁਤ ਮਤਲਬ ਕਿ ਮੇਰੇ ਖੋਹ ਪੈ ਰਹੀ ਅੰਦਰ ਠੰਡਾ ਠੰਡਾ ਕੁਝ ਪੀਣ ਦੀ, ਬਰਫ਼ ਦੀਆਂ ਤਿੰਨ ਡਲੀਆਂ ਪਾ ਲਈ ਵਿੱਚ। ਓਕੇ ਚਲੋ ਗਾਇਸ, ਹੁਣ ਦੇਖਿਓ ਇੰਨੀ ਸਿਆਣੀ ਵਹੁਟੀ ਹੈਗੀ ਮੇਰੀ, ਦੇਖਿਓ ਹੁਣ ਉੱਠ ਕੇ ਭੱਜ ਕੇ ਵਗ ਜੂਗੀ। ਦੇਖੀ ਮੇਰੇ ਇੱਕ ਬੋਲ ਨਹੀਂ ਮੈਨੂੰ ਮੂੰਹ ਚੋਂ ਨਿਕਲਦਾ ਹੈਗੀ, ਨਾਲ ਦੀ ਨਾਲ ਵਗ ਜਾਂਦੀ ਹੁੰਦੀ ਹੈਗੀ। ਗੱਲੀ ਤੂੰ ਗੱਡੀ ਸਿੱਖ।
ਹਾਂ,
ਗੱਡੀ ਸਿੱਖ ਲੈ।
ਮੈਂ ਸਿੱਖ ਲੈਣਾ।
ਉਹ ਤਾਂ 18 ਸਾਲ ਤੋਂ ਵੱਡੇ ਬੱਚੇ ਸਿੱਖ ਜਾਂਦੇ।
ਤੂੰ ਚੈੱਕ ਕਰ ਲਈ ਨਾ ਤਾਂ ਮਾਰੀ ਗੱਲ।
ਕਰ ਲਓ। ਹੁਣ 18 ਸਾਲ ਦੀ ਜਦੋਂ ਹੋਊਗੀ ਉਦੋਂ ਗੱਡੀ ਸਿੱਖੂਗੀ। ਨਹੀਂ ਤੂੰ ਹੀ ਸਿੱਖ ਲੈ।
ਮੈਨੂੰ ਸਕੂਟਰੀ ਸਿੱਖੂੰਗੀ ਮੈਂ, ਸਕੂਟਰੀ।
ਸਕੂਟਰੀ ਸਿੱਖਾਂਗੇ ਇਸ ਤਾਂ।
ਐਡੀ ਦੂਰ ਸਕੂਟਰੀ ਕਿਵੇਂ ਜਾਇਆ ਕਰੇਗੀ?
ਸਕੂਟਰੀ।
ਲੱਗ ਜਾ ਕਰੂੰ।
ਉਹ ਉੱਥੇ ਮਲੇਰਕੋਟਲੇ ਪਰਾਂ ਜਾਣਾ ਪੈਂਦਾ ਗਾ, ਉੱਥੇ ਦੱਸ ਕੀ ਸਕੂਟਰੀ ਵਾਹ ਜਾ ਕਰੂਗੇ।
ਬਸ ਮੈਂ ਆਪੇ ਬਾਅਦ ਦੂਏ ਦਿਨ ਮੁੜ ਆਇਆ ਕਰੂੰ।
ਐਡੇ ਐਡੇ ਉੱਥੇ ਟੋਏ ਨੇ, ਇੰਨਾ ਬਾਜ਼ਾਰ ਲੰਘਣਾ ਪੈਂਦਾ ਬਾਜ਼ਾਰ ਵਿੱਚ, ਇਹਨੂੰ ਬਸ ਫਿਰ ਇਕੱਠਾ ਕਰਕੇ ਲੈ ਕੇ ਆਉਣਾ ਪਊਗਾ ਬਾਜ਼ਾਰ ਤੋਂ।
ਨਾ ਦੋ ਦੋ ਦਿਨ ਆਇਆ ਕਰੂੰਗੀ ਮੈਂ।
ਇੱਕ ਐਣੇ ਦੇ ਪਿੱਛੇ ਚਾਹੀਦਾ ਗਾ, ਫਿਰ ਫੋਨ ਕਰਿਆ ਕਰੂ, ਆ ਜਾ ਪਈਆਂਗੀ ਇੱਧਰ ਕਣਕਾਂ 'ਚ ਹੱਕ
ਫਿਰ
ਡੈਡਾ।
ਬੈਠੀ।
ਤਾਂ ਇੱਕ ਪਾਸੇ ਕਰੂੰ।
ਸਕੂਟਰੀ ਤਾਂ ਦੇਖੋ ਜੀ ਤੇਰੀ ਆਊਗੀ ਤੇਰੇ ਕਰਮਾਂ ਨੂੰ, ਤੇਰੇ ਕਰਮਾਂ ਨੂੰ।
ਹੈਂ? ਕਰਮਾਂ ਨੇ ਉਹ ਕਿਹੜੇ ਕਰਮ ਹੁੰਦੇ?
ਹੁਣ ਕਰਮ ਤਾਂ ਤੇਰੇ ਆਹ ਬੈੱਡਾਂ ਤੇ ਤੋੜਨ ਵਾਲੇ ਨੇਗੇ। ਤੈਨੂੰ ਮੈਂ ਕਦੋਂ ਦਾ ਕਹਿ ਰਿਹਾ ਮੈਨੂੰ ਪ੍ਰੋਟੀਨ ਲਿਆ ਦੇ, ਪ੍ਰੋਟੀਨ ਲਿਆ ਦੇ, ਪ੍ਰੋਟੀਨ ਲਿਆ ਦੇ।
ਚੱਲ ਮੈਂ ਪ੍ਰੋਟੀਨ ਲਿਆ ਨਹੀਂ, ਫਿਰ ਤੂੰ ਮੈਨੂੰ ਸਕੂਟਰੀ ਲਿਆ ਦੇ।
ਹਾਂ ਐਂ ਕਰ, ਚੱਲ ਜਾ ਭੱਜ, ਜਾਈ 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 ਜਾ, ਮੈਂ ਆਪੇ ਲਿਆਉਂ, ਤੂੰ ਜਾ।
ਚੱਲ ਮੈਂ ਤਾਂ ਹੁਣ ਲਿਆ ਦੇਣੀ, ਲਿਆ ਸਕੂਟਰੀ। ਤੂੰ ਕਿੱਥੇ ਸਕੂਟਰੀ ਲਿਆ? ਕਿੱਥੇ ਹੈਗੀ?
ਜ਼ਿਆਦਾ ਸਹੀ ਜਾਂਦੀ ਤਾਂ ਹੈ ਨਹੀਂ। ਜਾਓ ਜੀ, ਤੇ ਜਾਊਂਗਾ ਤੁਹਾਨੂੰ ਇੱਕ।
ਜੇ ਸਕੂਟਰੀ ਨਾ ਆਈ ਪ੍ਰੋਟੀਨ ਡੋਲ ਕੇ ਆਊਂ।
ਹਾਂ ਸਕੂਟਰੀ ਆ ਜੂ ਪੱਕਾ
ਅੱਜ ਹੁਣੇ।
ਅੱਜ ਹੁਣੇ ਇਸੇ ਟਾਈਮ।
ਮਾਮਾ, ਫੋਨ ਚ ਦਿਖਾ ਦਾਂਗੇ।
ਜਾਓ।
ਐਂ ਕਿਵੇਂ ਦਿਖਾ ਦੂੰ ਫੋਨ ਚ? ਘਰੇ ਚਾਹੀਦੀ ਆ, ਚਲਾਉਣ ਵਾਸਤੇ ਚਾਹੀਦੀ ਆ।
ਤੂੰ ਚੁੱਪ ਨਹੀਂ ਕਰਦਾ ਠੋਲੂ ਜਾ।
ਹਾਂ,
ਚੱਲ ਜਾ ਭੱਜ ਲਿਆ ਪ੍ਰੋਟੀਨ।
ਚਲਾਉਣ ਵਾਸਤੇ ਚਾਹੀਦੀ ਆ ਮੈਂ।
ਹਾਂ ਹਾਂ ਚਲਾਉਣ ਵਾਸਤੇ ਜਾਓ ਜਾਓ।
ਹਾਂ,
ਅਸਲੀ ਸਕੂਟਰ ਚਾਹੀਦੀ ਆ।
ਅਸਲੀ ਚਾਹੀਦੀ ਆ।
ਮੈਂ ਤੈਨੂੰ ਦੱਸਾਂ ਪਤਾ, ਆ ਖਾਈ ਨੇ ਪਕੌੜੀਆਂ ਬੈਠੀ ਨਾਲੇ ਉਰੇ ਮੇਰੀਆਂ, ਨਾਲੇ ਪਕੌੜੀਆਂ ਖਾਂਦੀ ਨਾਲੇ ਮੇਰੀ ਉਹ ਵੱਡਮੀਆਂ ਕਰਦੀ ਹੈਗੀ।
ਚੱਲ ਤੇਰੀ।
ਇਹੀ ਜਿਹੀ ਕੁੜੀ ਹੈਗੀ ਮੇਰੀ। ਇਹਦੇ ਕੁੜੀ ਦਾ ਇਲਾਜ ਕਰਨਾ ਪਊ, ਇਹ ਤਾਂ ਹਟੂਗੀ ਮੇਰੀ ਇਹ ਵੱਡਮੀਆਂ ਕਰਨੀ।
ਡੈਡਾ, ਹੁਣ ਪਤਾ ਗੈਸ ਟੁੱਟ ਗਿਆ ਆਪਣਾ।
ਮੈਂ ਪੀਜ਼ਾ ਬਣਾਣਾ
ਹੋਰ ਕੀ ਬਿੱਲੀ ਰਾਤ ਸੱਚ ਗਏ ਸੀ, ਇੱਕ ਹੋਰ ਸਾਡੇ ਨਾਲ ਹੋ ਗਈ।
ਨਹੀਂ ਮੈਂ।
ਬਿੱਲੀ ਸੀਗੀ, ਬਿੱਲੀ ਆਈ ਨਾ ਰਸੋਈ ਦੇ ਵਿੱਚ, ਰਸੋਈ ਦੀ ਕੁੰਡੀ ਲਾਉਣੀ ਭੁੱਲ ਗਏ ਸੀ। ਉਹ ਚੜ੍ਹ ਗਈ ਉੱਪਰ ਫਰਿੱਜ ਦੇ ਉੱਪਰ। ਫਰਿੱਜ ਦੇ ਉੱਪਰ ਨਾ ਮਾਈਕਰੋ ਪਿਆ ਹੈਗਾ, ਮਾਈਕਰੋ ਦੇ ਉੱਪਰ ਪਿਆ ਹੈਗਾ ਇੱਕ ਕੰਚ ਦਾ ਬਾਉਲ ਭਾਰੀ ਹੈਗਾ ਵੱਡਾ ਸਾਰਾ।
ਕੰਚ ਵਾਲਾ ਉਹ ਨਾ
ਉਹਨੇ ਬਿੱਲੀ ਨੇ ਪਤਾ ਨਹੀਂ ਕੀ ਕਰਿਆ ਕੀ ਨਹੀਂ, ਉਹ ਬਾਉਲ ਨੂੰ ਨੀਚੇ ਸੁੱਟਤਾ ਉੱਥੋਂ, ਤੇ ਨੀਚੇ ਪਿਆ ਸੀਗਾ ਇੰਡਕਸ਼ਨ ਚੁੱਲ੍ਹਾ। ਇੰਡਕਸ਼ਨ ਚੁੱਲ੍ਹੇ ਦੇ ਉੱਪਰ ਜਿਉਂ ਹੀ ਡਿੱਗਿਆ, ਉਹਦੇ ਉੱਪਰ ਉਹ ਜਿਹੜੀ ਪਲੇਟ ਜਿਹੀ ਲੱਗੀ ਹੁੰਦੀ ਜਿਹਦੇ ਉੱਪਰ ਆਪਾਂ ਭਾਂਡਾ ਧਰਦੇ ਹੁੰਦੇ ਹੈਗੇ, ਉਹ ਕੰਚ ਦੀ ਬਣੀ ਹੋਈ ਸੀਗੀ, ਉਹ ਤਾੜ ਦੇ ਟੁੱਟ ਗਈ, ਉਹਦੇ ਹੋ ਗਏ 5-6 ਟੋਟੇ।
ਮੈਂ ਬਦਲਾ ਕੇ ਲਿਆਵਾਂਗਾ। ਕੰਚ ਦਾ ਉਹਦਾ ਬਾਲ ਦਾ ਕੁਛ ਨਹੀਂ ਹੋਇਆ, ਉਹਦਾ ਟੁੱਟ ਗਿਆ।
ਹਾਂ ਉਹ ਡਿੱਗਿਆ ਐਡੀ ਉੱਪਰੋਂ, ਦੇਖ ਲਾ ਉਹਨੂੰ ਕੁਛ ਨਹੀਂ ਹੋਇਆ ਬਾਉਲ ਨੂੰ, ਤੇ ਉਹ ਜਿਹੜੀ ਸੀਗੀ ਇੰਡਕਸ਼ਨ ਚੁੱਲ੍ਹਾ ਸੀਗਾ ਜਿਹੜਾ, ਉਹ ਟੁੱਟ ਗਿਆ। ਹੁਣ ਤੇਰੀ ਮਾਂ ਨੂੰ ਸਕੂਟਰੀ ਦੇਣੀ ਹੈ, ਕਿੱਥੋਂ ਦਈਏ?
ਇਹਦਾ ਸਾਡੇ ਦੇਣੀ ਆ।
ਫਤਿਹ ਕਾਪੀ ਪੈਨ ਦੇ, ਉਹਦੇ ਉੱਪਰ ਲਿਖ ਦਿੰਦੇ ਆ ਚੱਲਦੀ ਸਕੂਟਰੀ। ਆਹ ਆਈਡੀਆ ਲੋਟ ਆ। ਜਾਓ ਕਾਪੀ ਪੈਨ। ਮੈਂ ਗੈਸ ਕਰਦਾ ਹੱਲ ਕਰਦਾ ਇਹਦਾ।
ਗਿਰੀ ਪੀਜ਼ਾ ਬਣਾਣਾ।
ਹੱਥ ਕਰ
ਆ ਇੱਥੇ ਪਿਆ ਹੋਊਗਾ।
ਡੈਡਾ।
ਉਹ ਇੱਕ ਮਿੰਟ ਡੈਡ ਦੇ ਬੱਚੇ, ਤੇਰੀ ਮਾਂ ਨੂੰ ਤਾਂ ਸਕੂਟਰੀ ਦੇ ਦਈਏ। ਹੁਣ ਉਹਨੂੰ ਕਰ।
ਚੱਲ
ਲਓ ਜੀ ਗਾਇਸ, ਆਹ ਪੈਨ ਪੇਜ ਲਿਆਂਦਾ, ਇਹਦੇ ਉੱਪਰ ਮੈਂ ਇਹਦੇ ਚੱਲਦੀ ਸਕੂਟਰੀ ਲਿਖ ਦਵਾਂ।
ਜਿਹੜਾ ਦੇਖੋ, ਅਸਲੀ ਸਕੂਟਰ ਚਾਹੀਦੀ ਆ ਜਾਂ ਚੱਲਦੀ ਸਕੂਟਰੀ?
ਸਕੂਟਰੀ
ਚੱਲ।
ਚੱਲਦੀ, ਠੀਕ ਹੈ ਨਾ?
ਚੱਲ ਜੀ, ਯਾਰ ਸਕੂਟੀ ਬਣਾ ਦੋ, ਸਕੂਟੀ ਬਣਾ ਦੋ।
ਸਕੂਟਰੀ ਵੀ ਬਣਾ ਦਈਏ। T to T T to T T to T T T T T to T T to T.
ਹਾਂ, ਬਸ ਐਵੇਂ ਲਿਆ ਲਓ। ਨੀਚੇ ਨੂੰ ਐਵੇਂ ਭਜਾ ਕੇ ਐਵੇਂ ਕਰ ਦੋ, ਨੀਚੇ ਬਣਾ ਟਾਇਰ, ਮੂਹਰੇ ਉਹਦੇ ਦੋ ਹੈਂਡਲ ਜਿਹੇ ਬਣਾ ਦੋ।
ਚੱਕ, ਬਣ ਗਈ ਸਕੂਟਰੀ। ਆ ਜਾਓ, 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 ਆ ਜਾਓ। ਆ ਗਏ ਨੇਗੇ ਪ੍ਰੋਟੀਨ ਲੈ ਕੇ ਸਾਡਾ। ਵੈਰੀ ਗੁੱਡ ਸਾਡੇ ਬੱਚੇ।
ਇਹ ਸਕੂਟਰੀ ਨਹੀਂ ਚਾਹੀਦੀ ਮੈਨੂੰ।
ਆ ਲਓ ਸਕੂਟਰੀ ਤੁਹਾਡੀ, ਚੱਕੋ ਸਕੂਟਰੀ। ਪੜੋ ਕੀ ਲਿਖਿਆ ਹੋਇਆ।
ਖੜਦਾ, ਤੁਹਾਨੂੰ ਵੀ ਮੈਂ ਦਿੰਨੀ ਆ ਪ੍ਰੋਟੀਨ।
ਨਾ, ਐ ਨਹੀਂ ਕਰਦੇ ਹੁੰਦੇ।
ਕੱਢ ਦੇ ਪ੍ਰੋਟੀਨ।
ਪਹਿਲਾਂ ਉਰੇ ਆ, ਉਰੇ ਆ, ਉਰੇ ਮੇਰੀ ਗੱਲ ਤਾਂ ਸੁਣ, ਮੇਰੀ ਗੱਲ ਤਾਂ ਸੁਣ।
ਪ੍ਰੋਟੀਨ ਦਊਂਗੀ, ਕੱਢ ਜਾ।
ਉਰੇ ਆ, ਉਰੇ ਤਾਂ ਆ।
ਪ੍ਰੋਟੀਨ ਨਾ ਜੀ, ਪ੍ਰੋਟੀਨ।
ਇਹ ਪ੍ਰੋਟੀਨ ਹੈਗਾ, ਇਹਦਾ ਢੱਕਣ ਹੈਗਾ ਪ੍ਰੋਟੀਨ ਦਾ, ਸ਼ੇਕਰ ਦਾ ਢੱਕਣ ਇਹਦਾ।
ਪ੍ਰੋਟੀਨ ਹੈ ਇਹ। ਨਹੀਂ, ਆ ਵੀ ਫਿਰ ਸਕੂਟਰੀ ਗਲਤੀ ਹੈਗੀ, ਕਾਗਜ਼ ਦੀ ਹੈ।
ਦੇਖ ਲਓ ਗਾਇਸ, ਕਾਗਜ਼ ਤੇ ਮੈਂ ਪੁੱਛਿਆ ਵੀ ਇਹ ਲਿਖਿਆ ਕੀ ਹੋਏਗਾ।
ਸਕੂਟਰੀ ਚੱਲਦੀ
ਫਿਰ ਸਕੂਟਰੀ ਚੱਲਦੀ ਮੰਗੀ ਸੀ ਤੇ
ਆ। ਫਿਰ ਤੇ ਪ੍ਰੋਟੀਨ ਮੰਗਿਆ ਸੀ, ਸੁੰਗਲਾ ਚੱਟ ਲਾ, ਚੱਟ ਲਾ, ਚੱਲ ਚੱਟ ਲਾ, ਇਹਦੇ ਵਿੱਚ ਨਹੀਂ ਹੈਗਾ।
ਫਿਰ ਇਹ ਕਿਹੜਾ ਪ੍ਰੋਟੀਨ ਹੈ? ਇਹਦਾ ਢੱਕਣ ਹੈਗਾ, ਇਹਦਾ ਢੱਕਣ ਹੈਗਾ, ਪ੍ਰੋਟੀਨ ਤਾਂ ਉਹਦੇ ਵਿੱਚ ਆ। ਲੈ, ਜਿਹੜੀ ਚੀਜ਼ ਹੈ ਹੀ ਨਹੀਂ ਉਹ ਚੀਜ਼ ਮੈਂ ਕੀ ਕਰਾਂ?
ਚੀਟਿੰਗ ਕਰਦਾ ਗਾਇਸ, ਦੇਖ ਲਓ ਹੁਣ ਮੈਨੂੰ ਏਕੜ ਕਰਦਾ, ਬੋਲਾ ਬਣਾਉਂਦਾ ਮੈਨੂੰ ਇਹ।
ਗੰਦੀ ਨੂੰ ਕੁਛ ਕਹਿ ਨਹੀਂ ਇਹਨੂੰ।
ਚਾਹੇ ਸੀਸ ਬੰਦਾ ਆਪਦੇ ਆਪ ਨੂੰ।
ਚਲੋ ਕੋਈ ਨਾ, ਅੱਜ ਇਹਦੇ ਨਾਲ ਸਾਰ ਲਾ, ਕੱਲ੍ਹ ਨੂੰ ਅਸਲੀ ਵੀ ਆ ਜੂ,
ਕਿੱਥੇ
ਆ ਜਾਊਗਾ। ਆਇਆ ਨਹੀਂ ਕਰਦਾ ਹੁੰਦਾ, ਫੜਾ ਹੀ ਦਊਂਗਾ ਮਾੜਾ ਜਿਹਾ। ਇੰਨੀਆਂ ਮਿੰਟਾਂ ਨਹੀਂ ਕਰਾਈ ਹੁੰਦੀਆਂ ਬੰਦੇ ਦੀਆਂ। ਫੜਾ ਦੇ, ਲੈ ਫੜਾ।
ਆ ਅਸਲੀ ਤਾਂ ਫਿਰ ਛੇਤੀ ਲਿਆਉਣੀ ਪਊਗੀ, ਪਰ ਨਹੀਂ ਤੇਰਾ ਪ੍ਰੋਟੀਨ ਬੰਦ।
ਦੇਖ ਲਓ
ਫੜ, ਮੈਂ ਤੈਨੂੰ ਦੱਸਤਾ ਹੁਣ।
ਛੇਤੀ। ਚਲੋ ਗਾਇਸ, ਫਾਈਨਲੀ ਆਪਣੇ ਕੋਲ ਪ੍ਰੋਟੀਨ ਆ ਗਿਆ ਹੈਗਾ।
ਮੇਰੀ ਵੀ ਸੁਣ ਲੈ।
ਸੁਣ ਲੈ, ਸੁਣ ਲੈ, ਸੁਣ ਲੈ, ਬਸ ਬਸ, ਹੋ ਗਈ, ਹੋ ਗਈ ਗੱਲ, ਹੋ ਗਈ। ਪ੍ਰੋਟੀਨ ਆਪਣਾ ਆ ਗਿਆ ਗਾਇਸ ਆਪਣੇ ਕੋਲੇ, ਤੇ ਇਹਦੀ ਸਕੂਟਰੀ ਹੁਣ ਕਦੋਂ ਆਊਗੀ ਉਹ ਸਾਡਾ ਕੋਈ ਭਰੋਸਾ ਨਹੀਂ ਹੈਗਾ। ਸਾਡੇ ਦਾ ਕੋਈ ਅਸੀਂ ਇਹਦੇ ਨਾਲ ਵਾਅਦਾ ਨਹੀਂ ਕਰ ਸਕਦੇ ਹੈਗੇ।
ਆ ਕਹਿੰਦਾ ਮੇਰਾ ਵੀ ਪ੍ਰੋਟੀਨ ਦਾ ਕੋਈ ਭਰੋਸਾ ਨਹੀਂ ਹੈਗਾ।
ਹਾਂ, ਅਸੀਂ ਤੇਰੇ ਨਾਲ ਕੋਈ ਵਾਅਦਾ ਨਹੀਂ ਕਰ ਸਕਦੇ ਸਕੂਟਰੀ ਵਾਲਾ, ਠੀਕ ਹੈ ਨਾ? ਜਦੋਂ ਸਕੂਟਰੀ ਆਊਗੀ ਉਦੋਂ ਦੇਖੀ ਜਾਊਗਾ। ਓਨਾ ਟਾਈਮ ਆਪਦਾ ਪ੍ਰੋਟੀਨ ਦਾ ਹੁਣ ਅਸੀਂ ਲੈਂਦੇ ਹੈਗੇ ਮਜ਼ਾ ਗਾਇਸ। ਤੇ ਅੱਜ ਦਾ ਬਲੌਗ ਆ ਜਿਹੜਾ ਨਾਲੇ ਹੁਣ ਆਪਾਂ ਕਰਦੇ ਹਾਂ ਖਤਮ। ਤੇ ਅੱਜ ਦਾ ਬਲੌਗ ਤੁਹਾਨੂੰ ਸਾਡਾ ਕਿਵੇਂ ਲੱਗਿਆ ਸਾਨੂੰ ਕਮੈਂਟ ਕਰਕੇ ਤੁਸੀਂ ਜਰੂਰ ਦੱਸਿਓ। ਜੇ ਵਧੀਆ ਲੱਗਿਆ ਤਾਂ ਇਹਨੂੰ ਲਾਈਕ ਜਰੂਰ ਕਰ ਦਿਓ ਤੇ ਸ਼ੇਅਰ ਵੀ ਕਰ ਦਿਓ। ਤੇ ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਾਡਾ ਚੈਨਲ ਕਰ ਲਿਓ ਸਬਸਕ੍ਰਾਈਬ। ਕੱਲ੍ਹ ਨੂੰ ਮਿਲਦੇ ਫਿਰ ਤੁਹਾਨੂੰ ਆਪਾਂ ਨਵੇਂ ਬਲੌਗ 'ਚ, ਤੱਕ ਵਾਸਤੇ bye bye.
Bye bye, good night, bye.
Bye.
Bye.